Bikramsinghmajithia ਦੀ। ਜੀ ਹਾਂ, Bikramsinghmajithia ਨੂੰ ਹਾਈ ਕੋਰਟ ਦੇ ਵੱਲੋਂ ਫਿਲਹਾਲ ਰਾਹਤ ਨਹੀਂ। ਕੱਲ ਫਿਰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਏਗੀ। ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰਨ ਅਤੇ ਮੋਹਾਲੀ ਕੋਰਟ ਦੇ ਰਿਮਾਂਡ ਨੂੰ ਚੁਣੌਤੀ ਦਿੱਤੀ ਗਈ ਸੀ। ਤਾਂ Bikramsinghmajithia ਨੂੰ ਹਾਈ ਕੋਰਟ ਤੋਂ ਫਿਲਹਾਲ ਰਾਹਤ ਨਹੀਂ ਮਿਲੀ ਹੈ। ਤਾਂ ਕੱਲ ਫਿਰ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਤੇ ਸੁਣਵਾਈ ਹੋਏਗੀ। ਤਾਂ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਗਿਆ ਸੀ। ਪਟੀਸ਼ਨ ਦੇ ਵਿੱਚ FIR।
ਦੇ ਵਿੱਚ ਇੱਕ ਪਹਿਲਾ ਰਿਮਾਂਡ ਆਰਡਰ ਹੈ ਜਿਹੜਾ ਅੰਡਰ ਚੈਲੰਜ ਹੈ। ਹੁਣ ਕੱਲ ਦੂਸਰਾ ਰਿਮਾਂਡ ਹੋ ਗਿਆ, ਉਹ ਰਿਮਾਂਡ ਆਰਡਰ ਹਲੇ ਤੱਕ ਨਹੀਂ ਅਪਲੋਡ ਹੋਇਆ। ਸੋ ਉਹ ਰਿਮਾਂਡ ਆਰਡਰ ਜਦੋਂ ਆ ਜਾਏਗਾ, ਅੱਜ ਪਲੇਸ ਔਨ ਰਿਕਾਰਡ ਹੋ ਕੇ ਫਿਰ ਕੱਲ ਨੂੰ ਇਸ ਕੇਸ ਦੁਬਾਰਾ ਸੁਣਵਾਈ।
ਹਾਂਜੀ ਹਾਂਜੀ ਹਾਂਜੀ।
ਤਾਂ ਸਾਡੇ ਸਹਿਯੋਗੀ ਮਨਜੋਤ ਸਿੰਘ ਕੰਗ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ ਥੋੜੀ ਦੇਰ ਦੇ ਵਿੱਚ। ਤਾਂ ਵਿਜੀਲੈਂਸ ਨੇ Bikramsinghmajithia ਨੂੰ 25 ਜੂਨ ਨੂੰ ਗ੍ਰਿਫਤਾਰ ਕੀਤਾ ਸੀ। ਤਾਂ ਅਜਿਹੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰਨ ਅਤੇ ਮੋਹਾਲੀ ਕੋਰਟ ਦੇ ਰਿਮਾਂਡ ਨੂੰ ਚੁਣੌਤੀ ਦਿੱਤੀ ਗਈ ਸੀ। ਤਾਂ ਮੇਰੇ ਸਹਿਯੋਗੀ ਮਨਜੋਤ ਸਿੰਘ ਕੰਗ ਵੀ ਲਾਈਵ ਜੁੜ ਚੁੱਕੇ ਨੇ। ਮਨਜੋਤ, ਕੀ ਜਾਣਕਾਰੀ ਹੈ ਅੱਜ ਦੀ ਇਸ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ?
ਬਿਲਕੁਲ, ਤਾਂ ਅੱਜ ਸਾਰੇ ਤੱਥ ਜਿਹੜੇ ਨੇ ਉਹ ਰੱਖੇ ਗਏ ਅਮਨ, ਕਿਉਂਕਿ ਫਿਲਹਾਲ ਫੌਰੀ ਤੌਰ ਦੇ ਉੱਪਰ ਰਾਹਤ ਤਾਂ ਨਹੀਂ ਦਿੱਤੀ ਜਾ ਸਕਦੀ ਜਿਸ ਤਰੀਕੇ ਦੇ ਨਾਲ ਅਦਾਲਤ ਨੇ ਕਿਹਾ। ਔਰ ਅਰਸ਼ਦੀਪ ਕਲੇਰ ਸਾਡੇ ਨਾਲ ਨੇ, ਗੱਲਬਾਤ ਜਿਹੜੀ ਹੈ ਉਹ ਜ਼ਰੂਰ ਨਾਲ ਰੱਖਾਂਗੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਸਾਰਾ ਕੁਝ ਜੋ ਅੱਜ ਵਤੀਰਾ ਵਾਪਰਿਆ, ਜੋ ਘਟਨਾਕ੍ਰਮ ਹੋਇਆ ਅੰਦਰ, ਸਾਰੇ ਤੱਥ ਰੱਖੇ ਗਏ ਸੁਪਰੀਮ ਕੋਰਟ ਨੂੰ ਲੈ ਕੇ ਜੋ ਕੱਲ ਮੋਹਾਲੀ 'ਚ ਹੋਇਆ?
ਦੇਖੋ, ਅੱਜ ਹਾਈ ਕੋਰਟ ਦੇ ਵਿੱਚ ਜਿਹੜੀ Bikram Majithia ਸਾਹਿਬ ਦੀ ਅਰੈਸਟ ਹੈ ਤੇ ਜਿਹੜਾ ਉਹਨਾਂ ਨੂੰ ਰਿਮਾਂਡ ਦਿੱਤਾ ਗਿਆ, ਉਹ ਦੋਨੋਂ ਅੰਡਰ ਚੈਲੰਜ ਸੀ। ਸੋ ਕੋਰਟ ਦੇ ਵਿੱਚ ਅੱਜ ਇਹ ਕੇਸ ਹੀਅਰਿੰਗ ਵਾਸਤੇ ਆਇਆ, ਕਿਉਂਕਿ ਜਿਹੜਾ ਪਹਿਲਾ ਰਿਮਾਂਡ ਆਰਡਰ ਹੈ ਜਿਹੜਾ ਅੰਡਰ ਚੈਲੰਜ ਸੀ, ਉਹ ਕੱਲ ਖਤਮ ਹੋ ਗਿਆ। ਕੱਲ ਦੁਬਾਰਾ 4 ਦਿਨ ਦਾ ਰਿਮਾਂਡ ਦਿੱਤਾ ਗਿਆ, ਪਰ ਉਹ ਰਿਮਾਂਡ ਆਰਡਰ ਹਾਲੇ ਤੱਕ ਨਾ ਤਾਂ ਹਾਈ ਕੋਰਟ ਦੀ, ਸੌਰੀ, ਜਿਹੜੀ ਲੋਅਰ ਕੋਰਟ ਉਹਦੀ ਵੈਬਸਾਈਟ ਤੇ ਅਪਲੋਡ ਹੋਇਆ, ਨਾ ਹੀ ਸਾਨੂੰ ਉਹ ਰਿਮਾਂਡ ਆਰਡਰ ਦੀ ਕਾਪੀ ਮਿਲੀ ਹੈ। ਵੈਸੇ ਤਾਂ ਰਿਕੁਆਇਰਮੈਂਟ ਹੈ ਕਿ ਜਦੋਂ ਜਿੰਨਾ ਚਿਰ ਰਿਮਾਂਡ ਆਰਡਰ ਦੀ ਫਿਜ਼ੀਕਲੀ ਕਾਪੀ ਆ ਨਹੀਂ ਜਾਂਦੀ, ਅਕਿਊਜ਼ ਨੂੰ ਰਿਮਾਂਡ ਤੇ ਨਹੀਂ ਲੈ ਕੇ ਜਾ ਸਕਦੇ। ਪਰ ਕੱਲ ਕਿਉਂਕਿ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਨੂੰ ਲੈ ਜਾਓ, ਰਿਮਾਂਡ ਆਰਡਰ ਆ ਜਾਏਗਾ, ਬਟ ਉਹ ਆਰਡਰ ਦੇਰ ਸ਼ਾਮ ਤੱਕ, ਅੱਜ ਸਵੇਰ ਤੱਕ ਉਹ ਆਰਡਰ ਨਹੀਂ ਅਪਲੋਡ ਹੋਇਆ ਸੀ। ਸੋ ਅੱਜ ਕੋਰਟ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਉਹ ਰਿਮਾਂਡ ਆਰਡਰ ਦੀ ਕਾਪੀ ਲਈ ਜਾਵੇ, ਉਹਨੂੰ ਵੀ ਪਲੇਸ ਔਨ ਰਿਕਾਰਡ ਕਰਕੇ ਫਿਰ ਕੱਲ ਨੂੰ ਦੁਬਾਰਾ ਇਸ ਕੇਸ ਦੀ ਸੁਣਵਾਈ ਤੇ ਆਏਗੀ।
ਲੇਕਿਨ ਜਿਵੇਂ ਤੁਸੀਂ ਤੱਥ ਦੱਸੇ ਆਪਣੇ ਵੀ ਸੁਪਰੀਮ ਕੋਰਟ ਦੇ ਵਿੱਚ ਵੀ ਇਹ ਕੇਸ ਲੱਗਾ ਸੀ, ਉਸੇ ਕੇਸ ਨੂੰ ਦੁਬਾਰਾ ਰੀਓਪਨ ਕੀਤਾ ਗਿਆ ਇੱਕ ਤਰ੍ਹਾਂ ਦਾ ਨਵਾਂ ਕੇਸ ਦਰਜ ਕਰਕੇ, ਸੋ ਉਹਨਾਂ ਤੱਥਾਂ ਨੂੰ ਲੈ ਕੇ ਕਿਵੇਂ ਦਾ ਅੱਗੇ ਵਰਤਾਰਾ ਹੋ ਸਕਦਾ?
ਦੇਖੋ, ਮੈਰਿਟਸ ਤਾਂ ਬਹੁਤ ਨੇ ਕੇਸ। ਜਿੱਦਾਂ ਮੈਂ ਕਿਹਾ ਕਿ ਇਹ ਉਸੇ ਐਫੀਡੇਵਿਟ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਦਿੱਤੇ ਨੇ, ਉਹ ਐਫੀਡੇਵਿਟਸ ਤੋਂ ਹੀ ਅੱਗੇ ਇਹਨਾਂ ਨੇ, ਕਿਉਂਕਿ ਸੁਪਰੀਮ ਕੋਰਟ ਨੇ ਉਹ 'ਚ ਕਸਟੋਡੀਅਲ ਦੇਣ ਤੋਂ ਮਨਾ ਕਰਤੀ, ਇਹਨਾਂ ਨੇ ਇੱਕ ਪਰਚਾ ਨਵਾਂ ਦਰਜ ਕਰਕੇ, ਇਹਨਾਂ ਨੇ ਨਵੀਂ FIR ਦਰਜ ਕਰਕੇ ਉਹਦੇ 'ਚ ਅਰੈਸਟ ਕਰ ਲਿਆ। ਸੋ ਮੈਰਿਟਸ ਇਸ ਕੇਸ 'ਚ ਬਹੁਤ ਨੇ। 24 ਘੰਟੇ ਦੇ ਵਿੱਚ ਪੇਸ਼ ਕਰਨਾ ਸੀ, 24 ਘੰਟੇ ਦੇ ਵਿੱਚ ਪੇਸ਼ ਨਹੀਂ ਕੀਤਾ ਗਿਆ।
ਅਰੈਸਟ ਹੈ ਜਿਹੜੀ ਉਹ 11:20 ਤੇ ਦਿਖਾਈ ਗਈ ਹੈ, ਇਹਨਾਂ ਨੂੰ ਡਿਟੇਨ ਸਵੇਰੇ 8:30 ਵਜੇ ਕਰ ਲਿਆ। ਸੋ ਐਸੇ ਬਹੁਤ ਪੁਆਇੰਟਸ ਨੇ, ਐਸੇ ਬਹੁਤ ਸਾਡੇ ਕੇਸ ਦੇ ਵਿੱਚ ਜਿਹੜੇ ਅਸੀਂ ਪਟੀਸ਼ਨ ਫਾਈਲ ਕੀਤੀ ਉਹਦੇ ਵਿੱਚ ਹੈਗੇ ਨੇ, ਪਰ ਕਿਉਂਕਿ ਕੋਰਟ ਦੀ ਰਿਕੁਆਇਰਮੈਂਟ ਹੈ, ਕੋਰਟ ਨੇ ਸਾਨੂੰ ਡਾਇਰੈਕਟ ਕੀਤਾ ਕਿ ਜਿਹੜਾ ਸੈਕੰਡ ਸਬਸੀਕੁਐਂਟ ਰਿਮਾਂਡ ਆਰਡਰ ਹੈ ਉਹਨੂੰ ਪਲੇਸ ਔਨ ਰਿਕਾਰਡ ਕੀਤਾ ਜਾਵੇ, ਜਿਹਦੀ ਕਿ ਹਾਲੇ ਤੱਕ ਕਾਪੀ ਮਿਲੀ ਹੋਈ ਨਹੀਂ। ਸੋ ਰਿਮਾਂਡ ਆਰਡਰ ਅੱਜ ਜੇ ਸਾਨੂੰ ਕਾਪੀ ਮਿਲਦੀ ਹੈ, ਉਹਨੂੰ ਅਸੀਂ ਪਲੇਸ ਔਨ ਰਿਕਾਰਡ ਕਰ ਦਾਂਗੇ ਤੇ ਕੱਲ ਨੂੰ ਦੁਬਾਰਾ ਇਹ ਕੇਸ ਸੁਣਵਾਈ ਵਾਸਤੇ ਆਏਗਾ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇੱਥੇ ਅਮਨ, ਜਿਸ ਤਰੀਕੇ ਦੇ ਨਾਲ ਹਾਲਾਂਕਿ ਇਹ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਸਵੇਰੇ ਸੁਣਵਾਈ ਹੋ ਚੁੱਕੀ, ਪਰ ਜਿਸ ਤਰੀਕੇ ਦੇ ਨਾਲ ਅੰਦਰ ਗੱਲਬਾਤ ਚੱਲੀ ਔਰ ਉਸ ਤੋਂ ਬਾਅਦ ਅਦਾਲਤ ਵੱਲੋਂ ਵੀ ਪੂਰਨ ਤੌਰ ਦੇ ਉੱਪਰ ਰਿਕਾਰਡ ਜਿਹੜੇ ਮੰਗੇ ਗਏ, ਪਰ ਖਾਸ ਤੌਰ ਦੇ ਉੱਪਰ ਜਿਹੜਾ ਦੂਸਰੀ ਵਾਰ ਰਿਮਾਂਡ ਹਾਸਲ ਹੋਇਆ, ਕਿਉਂਕਿ 25 ਤਰੀਕ ਨੂੰ ਅਰੈਸਟ ਕੀਤਾ ਗਿਆ ਸੀ ਅੰਮ੍ਰਿਤਸਰ ਵਿਖੇ ਔਰ 26 ਨੂੰ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ, ਤਾਂ ਉਸ ਤੋਂ ਬਾਅਦ 7 ਦਿਨ ਦਾ ਰਿਮਾਂਡ ਜਿਹੜਾ ਇੱਕ ਵਾਰ ਸੇ ਮਿਲਿਆ ਔਰ ਕੱਲ ਫਿਰ 4 ਦਿਨ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਗਿਆ ਵਿਜੀਲੈਂਸ ਵੱਲੋਂ, ਪਰ ਉਸ ਦੀ ਰਿਮਾਂਡ ਆਰਡਰਸ ਜਿਹੜੇ ਨੇ ਉਹ ਅਜੇ ਤੱਕ ਜਿਹੜੇ ਐਡਵੋਕੇਟਸ ਨੇ ਉਹਨਾਂ ਨੂੰ ਨਹੀਂ ਮਿਲੇ ਔਰ ਨਾ ਹੀ ਲੋਅਰ ਕੋਰਟ ਜਿਹੜੀ ਕਿ ਮੋਹਾਲੀ ਕੋਰਟ ਦੀ ਵੈਬਸਾਈਟ ਦੇ ਉੱਪਰ ਅਵੇਲੇਬਲ ਨੇ।
ਜੀ
ਸੋ ਉਸ ਨੂੰ ਲੈ ਕੇ ਅੱਜ ਕਿਤੇ ਨਾ ਕਿਤੇ ਇਹ ਵੀ ਜਿਹੜੇ ਐਡਵੋਕੇਟ ਸਰਕਾਰੀ ਵਕੀਲ ਨੇ, ਜਿਸ ਤਰੀਕੇ ਜਿਹੜੇ ਵਿਜੀਲੈਂਸ ਵੱਲੋਂ ਪੇਸ਼ ਹੋਏ, ਉਹਨਾਂ ਨੂੰ ਵੀ ਇਹ ਚੀਜ਼ ਦੱਸੀ ਗਈ ਕਿ ਜਿਹੜੇ ਅੱਜ 2 ਵਜੇ ਤੱਕ ਉਹਨਾਂ ਨੂੰ ਅਵੇਲੇਬਲ ਕਰਵਾਇਆ ਜਾਵੇ ਔਰ ਕੱਲ ਮੁੜ ਤੋਂ ਸੁਣਵਾਈ ਹੋਵੇਗੀ।
ਮਨਜੋਤ, ਕੀ ਕੱਲ ਦੇ ਲਈ ਸਮਾਂ ਨਿਰਧਾਰਤ ਕਰ ਦਿੱਤਾ ਗਿਆ ਅਦਾਲਤ ਦੇ ਵੱਲੋਂ ਕਿ ਜਦੋਂ ਰਿਮਾਂਡ ਆਰਡਰ ਦੀ ਕਾਪੀ ਜਿਹੜੀ ਹੈ ਉਹ ਮਿਲ ਜਾਏਗੀ, ਅਪਲੋਡ ਕਰ ਦਿੱਤੀ ਜਾਏਗੀ ਵੈਬਸਾਈਟ ਦੇ ਉੱਤੇ ਜਾਂ ਵਕੀਲਾਂ ਤੱਕ ਪਹੁੰਚ ਜਾਏਗੀ, ਤਾਂ ਉਹ ਪਹਿਲਾਂ ਅਦਾਲਤ ਦੇ ਵਿੱਚ ਉਹ ਸਬਮਿਟ ਕਰਵਾਉਣੀ ਪਏਗੀ, ਉਸ ਤੋਂ ਬਾਅਦ ਹੀ ਸਮਾਂ ਮਿਲੇਗਾ ਜਾਂ ਸਮਾਂ ਦੇ ਦਿੱਤਾ ਗਿਆ?
ਹਾਲਾਂਕਿ ਫਿਲਹਾਲ ਉਹ ਤੱਥ ਬਿਲਕੁਲ ਅਮਨ, ਤਾਂ ਕੱਲ ਸਵੇਰ ਦਾ ਹੀ ਸਮਾਂ ਰੱਖਿਆ ਗਿਆ ਕਿ ਕੱਲ ਸਵੇਰੇ ਹੀ ਸੁਣਵਾਈ ਹੋਵੇਗੀ ਇਸੇ ਕੇਸ ਦੇ ਵਿੱਚ, ਕਿਉਂਕਿ ਜਿਸ ਤਰੀਕੇ ਦੇ ਨਾਲ ਅਸਲ ਦੇ ਵਿੱਚ ਅਸੀਂ ਜੇਕਰ ਦੇਖੀਏ ਤਾਂ ਟੈਕਨੀਕਲੀ ਪੁਆਇੰਟਸ ਜਿਹੜੇ ਨੇ ਕਿ ਇਸ ਨੂੰ ਰਿਮਾਂਡ ਨੂੰ ਹੀ ਚੈਲੰਜ ਕੀਤਾ ਗਿਆ ਸੀਗਾ ਔਰ ਰਿਮਾਂਡ ਨੂੰ ਚੈਲੰਜ ਕਰਨ ਤੋਂ ਭਾਵ ਕਿ ਜਿਹੜਾ ਰਿਮਾਂਡ ਦਿੱਤਾ ਗਿਆ ਉਹ ਇਲੀਗਲ ਹੈ, ਕਿਉਂਕਿ ਜਿਹੜੀ ਕਸਟਡੀ ਹੈ ਉਹ ਜਿਹੜੀ 8:30 ਵਜੇ ਕਰ ਲਿੱਤੀ ਗਈ ਸੀ ਔਰ ਉਸ ਤੋਂ ਬਾਅਦ 11:30 ਵਜੇ ਦੀ ਜਿਹੜੀ ਗ੍ਰਿਫਤਾਰੀ ਪਾਈ ਗਈ, 2 ਘੰਟੇ ਇਲੀਗਲ ਕਸਟਡੀ ਰਹੀ ਔਰ ਉਸ ਤੋਂ ਬਾਅਦ ਰਿਮਾਂਡ ਜਿਹੜਾ ਉਹ ਹਾਸਲ ਕੀਤਾ ਗਿਆ। ਪਰ ਦੂਸਰੀ ਤਰਫ ਤੋਂ ਹੁਣ ਜਿਹੜਾ ਰਿਮਾਂਡ ਨੂੰ ਚੈਲੰਜ ਇਸ ਕਰਕੇ ਵੀ ਕੀਤਾ ਗਿਆ, ਪਰ ਜਿਹੜੀ ਅਦਾਲਤ ਵੱਲੋਂ ਫਰੈਸ਼ ਰਿਮਾਂਡ ਆਰਡਰਸ ਜਿਹੜੇ ਅਵੇਲੇਬਲ ਨਾ ਹੋਣ ਕਰਕੇ, ਕਿਉਂਕਿ ਡਿਟੇਲਸ ਜਿਹੜੀਆਂ ਨੇ ਉਹ ਵੇਟਡ ਨੇ, ਤਾਂ ਉਸ ਨੂੰ ਲੈ ਕੇ ਅਦਾਲਤ ਵੱਲੋਂ ਇਹ ਕਿਹਾ ਗਿਆ ਕਿ ਅੱਜ 2 ਵਜੇ ਤੱਕ ਜਿਹੜੇ ਡਿਟੇਲਸ ਨੇ, ਰਿਮਾਂਡ ਆਰਡਰਸ ਨੇ, ਉਹ ਦਿੱਤੇ ਜਾਣ ਐਡਵੋਕੇਟਸ ਨੂੰ, ਯਾਨੀ ਕਿ ਮਜੀਠੀਆ ਦੀ ਲੀਗਲ ਟੀਮ ਨੂੰ ਦਿੱਤੇ ਜਾਣ ਔਰ ਉਸ ਤੋਂ ਬਾਅਦ ਕੱਲ ਸਵੇਰੇ ਫਿਰ ਤੋਂ ਮੁੜ ਸੁਣਵਾਈ ਹੋਵੇਗੀ ਔਰ ਉਸ ਦੇ ਵਿੱਚ ਸਾਰੇ ਤੱਥ ਜਿਹੜੇ ਨੇ ਉਹ ਫਿਰ ਤੋਂ ਰੱਖੇ ਜਾਣਗੇ। ਫਿਲਹਾਲ ਕੀ ਕੁਝ ਜਿਹੜਾ ਕੱਲ ਦੇ ਲਈ ਰੱਖਿਆ ਜਾਂਦਾ, ਕੀ ਕੁਝ ਕੱਲ ਦੀ ਤਸਵੀਰ, ਕਿਉਂਕਿ ਇੱਥੇ ਜੇ ਅਸੀਂ ਟੈਕਨੀਕਲ ਪੁਆਇੰਟਸ ਮੈਂ ਫਿਰ ਤੋਂ ਜ਼ਿਕਰ ਇਸ ਲਈ ਕਰਕੇ ਰਿਹਾ ਕਿਉਂਕਿ ਅੱਜ ਉਹ ਵੀ ਪੱਖ ਰੱਖੇ ਗਏ ਅਦਾਲਤ ਦੇ ਵਿੱਚ ਜਿਹੜੇ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਜਿਸ ਦੇ ਉੱਤੇ ਕਸਟਡੀਅਲ ਨਹੀਂ ਮਿਲੀ ਸੀ Bikram Singh Majithia ਦੀ, ਉਹ ਸਾਰੇ ਪੱਖ ਰੱਖੇ ਗਏ ਔਰ ਇਹ ਵੀ ਕਿਹਾ ਗਿਆ ਕਿ ਜਦੋਂ ਉਸ ਸਮੇਂ ਇਹੀ ਕੇਸ ਰੱਖਿਆ ਗਿਆ ਸੀ ਤਾਂ ਉਦੋਂ ਸੁਪਰੀਮ ਕੋਰਟ ਨੇ ਮਨਾ ਕਰ ਦਿੱਤਾ ਸੀ ਕਿ ਕਿਸੇ ਤਰੀਕੇ ਦੀ ਕਸਟਡੀ ਨਹੀਂ ਦੇਣੀ, ਬਲਕਿ ਜੇਕਰ ਤੁਹਾਨੂੰ ਇਨਵੈਸਟੀਗੇਸ਼ਨ ਦੇ ਲਈ ਲੋੜ ਹੈ ਤਾਂ ਉਦੋਂ Bikram Singh Majithia ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਸਹਿਯੋਗ ਕਰਨਗੇ, ਉਹ ਪਹੁੰਚਣਗੇ। ਪਰ ਅੱਜ ਜਿਸ ਤਰੀਕੇ ਦੇ ਨਾਲ ਰਿਮਾਂਡ ਆਰਡਰਸ ਨੂੰ ਚੈਲੰਜ ਹੋਇਆ ਤਾਂ ਫਰੈਸ਼ ਰਿਮਾਂਡ ਆਰਡਰਸ ਜਿਹੜੇ ਨੇ ਅਜੇ ਤੱਕ ਨਹੀਂ ਮਿਲੇ, ਤਾਂ ਉਸ ਨੂੰ ਲੈ ਕੇ ਹੁਣ ਕੱਲ ਤੱਕ ਦਾ ਸਮਾਂ ਫਿਰ ਪੈ ਗਿਆ। ਕੱਲ ਸਵੇਰੇ ਸੁਣਵਾਈ ਹੋਵੇਗੀ ਅੱਜ ਜਿਹੜੀ ਸੁਣਵਾਈ ਹੋਈ ਹੈ, ਉਸ ਦੇ ਵਿੱਚ ਦੁਪਹਿਰ 2 ਵਜੇ ਤੱਕ ਜਿਹੜੇ ਸਰਕਾਰੀ ਵਕੀਲ ਉਹਨਾਂ ਨੂੰ ਜਿਹੜੇ ਡਿਟੇਲਸ ਰਿਮਾਂਡ ਆਰਡਰਸ ਨੇ, ਜਿਹੜੇ ਕੱਲ ਰਿਮਾਂਡ ਫਰੈਸ਼ ਆਰਡਰ ਹੋਏ ਨੇ, ਉਹ ਦੇਣ ਦੇ ਲਈ ਕਿਹਾ, ਉਹ ਅਵੇਲੇਬਲ ਹੋਣਗੇ, ਉਸ ਨੂੰ ਪੜ੍ਹ ਕੇ ਅਗਲੀ ਕਾਰਵਾਈ ਜਿਹੜੀ ਆ ਉਹ ਸਿਰੇ ਚੜਾਈ ਜਾਵੇਗੀ। ਜੀ ਅਮਨ।
ਮਨਜੋਤ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ ਫਿਲਹਾਲ Bikram Singh Majithia ਨੂੰ ਅੱਜ ਰਾਹਤ ਨਹੀਂ ਮਿਲੀ। ਤਾਂ ਅਜਿਹੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਮਜੀਠੀਆ ਦੇ ਰਿਮਾਂਡ ਨੂੰ ਚੁਣੌਤੀ ਦਿੱਤੀ ਗਈ ਸੀ, ਪਰ ਰਿਮਾਂਡ ਆਰਡਰ ਨਾ ਮਿਲਣ ਕਾਰਨ ਕੱਲ ਨੂੰ ਮੁੜ ਤੋਂ ਇਸ ਮਾਮਲੇ ਦੇ ਉੱਤੇ ਸੁਣਵਾਈ ਹੋਏਗੀ।